ਗੰਗਾ ਨਗਰ, ਗੰਗਾ ਨਗਰ।
ਹਾਂ।
ਠੰਡਾ ਠੰਡਾ ਮੋਗਾ ਬਾਘੇ ਦਾ ਜਗਰਾਵਾਂ।
ਹਾਂਜੀ।
ਠੰਡਾ ਜੂਸ ਆਓ।
ਇਹ ਗੁਰਦੁਆਰਾ ਨਾਨਕਸਰ, ਚੈਰੀ ਐਵਨਿਊ, ਫਰਿਜ਼ਨੋ, ਕੈਲੀਫੋਰਨੀਆ, US ਦੇ ਵਿੱਚ, US ਦੀ ਧਰਤੀ ਦੇ ਵਿੱਚ ਗੁਰਦੁਆਰਾ ਨਾਨਕਸਰ, ਗੁਰਦੁਆਰਾ ਨਾਨਕਸਰ ਦੀ ਬ੍ਰਾਂਚ, ਗੁਰਦੁਆਰਾ ਨਾਨਕਸਰ। ਹਰ ਰੋਜ਼ ਇੱਥੇ ਜੂਸ ਦੇ ਲੰਗਰ, ਤਰ੍ਹਾਂ ਤਰ੍ਹਾਂ ਦੇ ਜੂਸ, ਗੰਨੇ ਦਾ ਜੂਸ ਚੱਲ ਰਿਹਾ ਹੈ। ਆਹ ਦੇਖੋ ਕਿੱਡੇ ਸ਼ੌਂਕ ਦੇ ਨਾਲ।
ਗੰਨੇ ਬੀਕਾਨੇਰੀ।
ਆਹਾ। ਤੇ
ਬੀਕਾਨੇਰੀ ਗੰਗਾ ਨਗਰ ਦੇ, ਗੰਗਾ ਨਗਰ ਦੇ ਗੰਨੇ ਆ ਇਹ।
ਬਿਲਕੁਲ, ਬਿਲਕੁਲ, ਗੰਗਾ ਨਗਰ ਤੋਂ ਆਏ ਨੇ, ਬੀਕਾਨੇਰ ਤੋਂ ਆਏ ਨੇ ਤੇ ਮੋਗੇ ਤੋਂ ਵਿੱਚੋਂ ਮਸ਼ੀਨਾਂ ਵੜ ਕੇ ਆਈਆਂ ਨੇ।
ਵਾਇਆ ਮੋਗਾ, ਮੋਗਾ ਵਾਘੇ ਮੁਕਤਸਰ।
ਹਾਂ, ਹਾਂ, ਬਿਲਕੁਲ, ਬਿਲਕੁਲ, ਬਹੁਤ ਵਧੀਆ।
ਆ ਜਾ ਭਾਈ, ਆ ਜਾ ਭਾਈ, ਜਲਾਲਾਬਾਦ।
ਹਾਂ।
ਪੀ ਗਿਆ? ਚਾਹ ਪੀਣੀ? ਚਾਹ ਪੀ ਲਾ ਅੰਦਰ ਜਾ ਕੇ, ਚਾਹ ਪੀ ਲਾ। ਆ ਜਾ।
ਗੰਨੇ ਦਾ ਤਾਜ਼ਾ ਜੂਸ।
ਉਹ ਤਾਂ ਬਰੀਕ ਸੀਗਾ, ਬਰੀਕ ਅੰਦਰ ਪਈ ਹੋ ਸਾਰੀ ਚਾਹ, ਬਰੀਕ ਆ।
ਕੈਲੀਫੋਰਨੀਆ ਦੀ ਧਰਤੀ ਦੇ ਉੱਤੇ, US California ਦੇ ਉੱਤੇ, ਜਿੱਥੇ ਵੀ ਗੁਰੂ ਦੇ ਪਿਆਰੇ, ਗੁਰੂ ਦੀਆਂ ਸੰਗਤਾਂ ਪਹੁੰਚ ਜਾਂਦੀਆਂ ਨੇ, ਉੱਥੇ ਹੀ ਰੌਣਕਾਂ ਲਾ ਦਿੰਦੀਆਂ ਨੇ। ਇਹ ਦੇਖੋ, ਅੱਜ ਹਰ ਐਤਵਾਰ ਇਹ ਸੇਵਾ ਦੇ ਵਿੱਚ ਇਹ ਆਪਣੇ ਗੰਨੇ ਲੈ ਕੇ ਆਉਂਦੇ ਨੇ ਤੇ ਤਾਜ਼ਾ ਜੂਸ ਕੱਢ ਕੇ ਸੰਗਤਾਂ ਨੂੰ ਇੰਨੀ ਗਹਿਮਾ ਗਹਿਮ ਹੋ ਜਾਣੀ ਹੈ।
ਗੁਰਦੁਆਰਾ ਨਾਨਕਸਰ ਦੀ ਬ੍ਰਾਂਚ, ਗੁਰਦੁਆਰਾ ਨਾਨਕਸਰ, ਚੈਰੀ ਐਵਨਿਊ, ਫਰਿਜ਼ਨੋ, ਕੈਲੀਫੋਰਨੀਆ ਦੇ ਵਿੱਚ। ਜਿਸ ਗੁਰੂ ਘਰ ਨੂੰ ਦੇਖ ਕੇ, ਦੂਰੋਂ ਹੀ ਦੇਖ ਕੇ ਸਿਰ ਝੁਕ ਜਾਂਦੇ ਨੇ। ਫਤਿਹ ਬੁਲਾਓ ਬੇਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੋਲੋ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ
ਠੀਕ ਹੈ, ਠੀਕ। ਕਿੱਥੇ ਰਹਿੰਦੇ ਤੁਸੀਂ?
ਫਰੈਜ਼ਨੋ।
ਹੈਂ? ਇੱਥੇ ਫਰਿਜ਼ਨੋ ਰਹਿੰਦੇ?
ਨਹੀਂ।
ਅੱਛਾ। ਤੇ ਪੱਗ ਕਿਹਨੇ ਬੰਨ੍ਹੀ?
ਪਾਪਾ ਮੇਰੇ।
ਪਾਪੇ ਨੇ। ਪੱਗ ਬਹੁਤ ਸੋਹਣੀ ਹੈ ਨਾ। ਕਿਹੜੀ ਕਲਾਸ ਚ ਪੜ੍ਹਦਾ?
ਥਰਡ।
ਥਰਡ, ਠੀਕ, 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 ਠੀਕ। ਉੱਥੇ ਪੰਜਾਬ ਦੇ ਵਿੱਚ ਪਿੰਡ ਕਿਹੜਾ ਤੁਹਾਡਾ?
ਕੀ?
ਪੰਜਾਬ ਦੇ ਵਿੱਚ?
ਲੋਹੀਆਂ ਮੇਰਾ।
ਹੈਂ? ਲੋਹੀਆਂ? ਲੋਹੀਆਂ। ਤੇਰਾ ਲੋਹੀਆਂ ਤੇ ਤੇਰਾ ਪਿੰਡ?
ਪਤਾ ਨਹੀਂ।
ਹੈਂ?
ਸਾਨੂੰ ਪਤਾ ਨਹੀਂ।
ਪਤਾ ਨਹੀਂ ਤੁਹਾਨੂੰ। ਦੇਖ ਲਓ ਨਾ, ਬੱਚਿਆਂ ਨੂੰ ਲਿਜਾਣਾ ਚਾਹੀਦਾ ਹੈ ਪੰਜਾਬ ਦੇ ਵਿੱਚ, ਆਪਣੇ ਪਿੰਡ, ਆਪਣਾ ਜ਼ਿਲ੍ਹਾ, ਆਪਣਾ ਦੇਸ਼ ਦੱਸਣਾ ਚਾਹੀਦਾ ਹੈ। ਸਾਡੀ ਪੰਜਾਬ ਦੇ ਨਾਲ ਕੀ ਰਿਲੇਸ਼ਨ ਨੇ? ਹਾਂ, ਹਾਂ।
ਮੈਂ ਹੁਣੇ ਪੰਜਾਬ ਗਿਆ ਸੀ, ਜਸਟ ਇੱਕ ਮੰਥ ਅਗੋ ਮੈਂ ਪੰਜਾਬ ਗਿਆ ਸੀ।
ਪੰਜਾਬ ਗਿਆ ਸੀਗਾ?
ਹਾਂਜੀ।
ਕਿਵੇਂ ਲੱਗਾ?
ਹੈਂ?
ਕਿਵੇਂ ਲੱਗਾ ਪੰਜਾਬ?
ਇੱਕ ਮੰਥ ਵਾਸਤੇ ਰਿਹਾ।
ਅੱਛਾ, ਕਿਵੇਂ ਤੈਨੂੰ ਲੱਗਾ ਉੱਥੇ ਜਾ ਕੇ? ਵਧੀਆ ਲੱਗਾ?
ਵਧੀਆ ਸੀ।
ਵਧੀਆ ਸੀ?
ਵਧੀਆ ਸੀ।
ਹਾਂ, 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 ਹਾਂ। ਤੂੰ ਪੰਜਾਬ ਗਿਆ ਸੀਗਾ? ਨਹੀਂ ਗਿਆ ਹੈ? ਗਿਆ ਹੀ ਨਹੀਂ? ਜਾਣਾ ਚਾਹੀਦਾ। ਆਪਦੇ ਡੈਡੀ ਮੰਮੀ ਨੂੰ ਕਹੀਂ ਵੀ ਮੈਨੂੰ ਪੰਜਾਬ ਲੈ ਕੇ ਜਾਓ। ਚੰਗਾ? ਹਾਂ, ਬਹੁਤ ਸੋਹਣਾ ਉੱਥੇ ਦਰਸ਼ਨ ਕਰਨੇ। ਅੰਮ੍ਰਿਤਸਰ ਗਏ ਸੀ ਦਰਬਾਰ ਸਾਹਿਬ?
ਨਹੀਂ।
ਦਰਬਾਰ ਸਾਹਿਬ ਨਹੀਂ ਗਏ। Golden temple?
ਹਾਂ, ਹਾਂ, ਗਏ ਸੀ।
ਉਹ ਗੋਲਡਨ ਟੈਂਪਲ ਗਏ। ਠੀਕ, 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 ਠੀਕ ਹੈ। ਪਤਾ ਨਹੀਂ ਨਾ ਬੱਚੇ ਨੇ। ਹਾਂ, ਬਹੁਤ ਵਧੀਆ। ਹਾਂ, ਠੀਕ ਹੈ, ਕਰੋ ਇੰਜੋਏ। ਠੀਕ ਹੈ, ਓਕੇ ਬੇਟਾ।